ਗੁਰੂ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਪਹਿਲਾਂ ਪੰਜ ਦਰਿਆ ਸਨ, ਹੁਣ ਤਿੰਨ ਦਰਿਆ ਵਗ ਰਹੇ ਹਨ, ਰਾਵੀ ਦਰਿਆ, ਬਿਆਸ ਦਰਿਆ ਤੇ ਸਤਲੁਜ ਦਰਿਆ। ਅੱਜ ਤਿੰਨਾਂ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਪੰਜਾਬ ਦੇ ਸੱਤ ਅੱਠ ਜ਼ਿਲ੍ਹੇ ਬੜੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਹਨ। ਮਾਲ ਜਾਨ ਦਾ, ਮਾਲ ਡੰਗਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਦਾ ਵੀ। ਸੋ ਇਹ ਜੋ ਹੈ ਪਰਮੇਸ਼ਰ ਦੇ ਹੁਕਮ ਅਨੁਸਾਰ ਹੋ ਰਿਹਾ, ਪਰ ਇਨਸਾਨੀਅਤ ਦੇ ਤੌਰ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਦੀ ਮਦਦ ਕਰੀਏ। ਸੋ ਅਸੀਂ ਵੀ ਆਪਣੇ ਹੈੱਡਕੁਆਟਰ ਗੁਰਦੁਆਰਾ ਹੈੱਡ ਦਰਬਾਰ ਰੋਪੜ ਤੋਂ ਮਨ ਬਣਾਇਆ ਕਿ ਮਨੁੱਖ ਤਾਂ ਕਿਤੇ ਹੋਰ ਵੀ ਇੱਧਰ ਉੱਧਰ ਜਲ ਪਾਣੀ ਛਕ ਲੈਂਦਾ, ਜੋ ਪਸ਼ੂ ਧਨ ਹੈ, ਬੰਨਿਆ ਹੋਇਆ ਧਨ ਹੈ, ਉਹਨਾਂ ਦੇ ਲਈ ਚਾਰਾ ਲਿਜਾਣ ਦੀ ਅਸੀਂ ਮਨ ਬਣਾਇਆ। ਸੋ ਸਿੱਖ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਇੱਕ ਦੋ ਦਿਨਾਂ ਵਿੱਚ ਵੱਡੀ ਪੱਧਰ ਤੇ ਗੁਰਦੁਆਰਾ ਹੈੱਡ ਦਰਬਾਰ ਤੋਂ ਅਸੀਂ ਚੱਲ ਲੈ ਕੇ ਜਾਣਾ ਹੈ ਅਚਾਰ, ਜੋ ਕਿ ਪੰਡਾਂ ਦੇ ਰੂਪ ਵਿੱਚ ਹੁੰਦਾ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਉਸ ਕਾਰ ਦੇ ਵਿੱਚ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਸਾਰੇ ਰਲ ਕੇ ਮਦਦ ਕਰਨ। ਭਾਵੇਂ ਉਸਾਂ ਨੇ ਜੋ ਇੰਨਾ ਨੁਕਸਾਨ ਹੈ ਉਹਦੀ ਭਰਪਾਈ ਨਹੀਂ ਅਸੀਂ ਕਰ ਸਕਦੇ, ਪਰ ਫਿਰ ਵੀ ਉਹਨਾਂ ਨੂੰ ਕੁਝ ਨਾ ਕੁਝ ਆਸਰਾ ਢਾਰਸ ਅਸੀਂ ਦੇ ਸਕਦੇ ਹਾਂ। ਅਜੇ ਤਾਂ ਕਿਰਪਾ ਹੈ ਕਿ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਜਿੱਥੇ ਸਭ ਤੋਂ ਪਹਿਲਾਂ ਜ਼ਿਆਦਾ ਨੁਕਸਾਨ ਹੁੰਦਾ ਸੀ, ਮਹਾਰਾਜ ਨੇ ਕਿਰਪਾ ਰੱਖੀ ਹੈ, ਅਜੇ ਬਚਤ ਹੈ। ਸੋ ਇਸੇ ਤਰ੍ਹਾਂ ਮਹਾਰਾਜ ਬਚਤ ਰੱਖੇ ਰਹੇ। ਸੋ ਜਦੋਂ ਸਾਡੇ ਇਲਾਕੇ 'ਚ ਆਫਤ ਆਈ ਸੀ ਤਾਂ ਬਾਹਰਲੇ ਜ਼ਿਲ੍ਹਿਆਂ ਨੇ ਬਹੁਤ ਵੱਡੀ ਮਦਦ ਕੀਤੀ ਸੀ। ਸੋ ਸਾਡਾ ਹੀ ਫਰਜ਼ ਬਣਦਾ ਕਿ ਆਪਾਂ ਵੀ ਜਾ ਕੇ ਉਹਨਾਂ ਦੀ ਮਦਦ ਕਰੀਏ ਤੇ ਨਾਲੇ ਪਰਮੇਸ਼ਰ ਅੱਗੇ ਬੇਨਤੀ ਕਰੀਏ, ਜਗ ਚਲੰਦਾ ਰੱਖ ਲਾ ਆਪਣੀ ਕਿਰਪਾ ਧਾਰ। ਪਾਤਸ਼ਾਹ ਕਿਰਪਾ ਕਰੋ, ਆਪ ਜੀ ਦੇ ਜੀਵ ਜੰਤੂ ਪੈਦਾ ਕੀਤੇ ਹਨ, ਮਿਹਰ ਕਰੋ। ਜਿੱਥੇ ਪਾਣੀ ਸਾਡੇ ਲਈ ਵਰਦਾਨ ਹੈ, ਉੱਥੇ ਇਸ ਟਾਈਮ ਵਿਨਾਸ਼ ਦਾ ਕਾਰਨ ਵੀ ਬਣਿਆ ਹੋਇਆ ਹੈ। ਸੋ ਪਰ ਕੁਦਰਤ ਦਾ ਜੋ ਹੈ ਆਫਤ ਨਾ ਆਪਾਂ ਕਹੀਏ, ਕੁਦਰਤ ਦਾ ਜੋ ਭਾਣਾ ਹੈ, ਉਹਨੂੰ ਆਪਾਂ ਸਾਰੇ ਰਲ ਕੇ ਥੋੜਾ ਕਰਨ ਦੀ ਕੋਸ਼ਿਸ਼ ਕਰੀਏ। ਸੋ ਅਰਦਾਸ ਦੀ ਬੇਨਤੀ ਹੈ ਕਿ ਗੁਰਦੁਆਰਾ ਹਰਿਦੁਆਰ ਕੋਟ ਪੁਰਾਣ ਸਾਹਿਬ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਜੋ ਅਚਾਰ ਪਸ਼ੂਆਂ ਦਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ, ਉਹ ਲੈ ਕੇ ਜਾਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਾਰੇ ਸੰਗਤਾਂ ਮਦਦ ਕਰਨ ਤਾਂ ਕਿ ਅਸੀਂ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ। ਮੈਂ ਜੀਤ ਦਾ ਬਹੁਤ ਧੰਨਵਾਦੀ ਹਾਂ, ਹੋਰ ਚੈਨਲ ਦੇ ਵੀ ਧੰਨਵਾਦੀ ਹਾਂ ਜੋ ਕਿ ਇਸ ਨੂੰ ਅੱਗੇ ਸੰਗਤਾਂ ਤੱਕ ਪਹੁੰਚਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।